ਬਾਹਰ ਖੁੱਲ੍ਹਾ ਪਿਆ ਵਾ, ਅੰਦਰ ਵੜੇ ਪਏ ਆ।
ਓ ਬਾਪੂ, ਤੂੰ ਕਿੱਧਰ ਸਿਖਰ ਦੁਪਹਿਰੇ ਤੁਰਿਆ ਫਿਰਦਾ?
ਓ ਮੈਂ ਤਾਂ ਪੁੱਤ ਗਿਆ ਸੀਗਾ, ਆ ਬੀਮਾ ਕਰਾ ਕੇ ਆਇਆ ਵਾਂ। ਆਹ ਦੇਖ, ਮੈਨੂੰ ਭਲਕੇ ਕੁਛ ਹੋ ਗਿਆ ਨਾ ਤੇ 80 ਲੱਖ ਰੁਪਈਆ ਮਿਲੂਗਾ।
ਅੱਛਾ।
ਹਾਂ, ਤੇ ਇਹਨੂੰ ਮੈਂ ਸਾਂਭ ਕੇ ਰੱਖਦਾ ਵਾਂ ਤੇ ਚੇਤਾ ਰੱਖਿਓ, ਜਿੱਦਣ ਇਹਦਾ ਬੀਮਾ ਕਰਾ ਕੇ ਆਇਆ ਵਾਂ ਤੇ 80 ਲੱਖ ਰੁਪਈਆ ਮਿਲੂ ਮੈਂ।
ਆ ਯਾਰ ਬਾਪੂ, ਸਿਖਰ ਦੁਪਹਿਰੇ ਤੁਰਿਆ ਫਿਰਦਾ ਵਾ, ਬਹਿ ਜਾ ਆਰਾਮ ਨਾਲ।
ਉਹ ਬਹਿਨੇ।
ਬਿਮਾਰ ਹੋ ਜਾਏਗਾ ਨਹੀਂ
ਜਿਹੜਾ ਐਵੇਂ। ਕੰਮ ਕਰਨਾ ਉਹ ਤਾਂ ਕਰਨਾ ਹੀ ਆ। ਲਿਆ ਮੈਂ ਆਹ ਰੱਖ ਆਵਾਂ ਇੱਥੇ।
ਜਾ ਰੱਖ ਆ। ਲਿਆ ਬਹਿ ਜਾ, ਪਾਣੀ ਲਿਆ ਕੇ ਦਿੰਦਾ। ਚੱਲ ਪੈ ਜਾ ਹੁਣ। ਉਹ ਕੀ ਹੋ ਗਿਆ, ਇਹ ਉਦਾਸ ਜਿਹਾ ਹੋਇਆ ਬੈਠਾ?
ਓ ਯਾਰ, ਮੈਂ ਤੈਨੂੰ ਕੀ ਦੱਸਾਂ ਯਾਰ, ਮੈਂ ਨਾ ਯਾਰ 10 ਲੱਖ ਰੁਪਈਆ ਚੱਕਿਆ ਸੀਗਾ ਤੇ ਉਹ ਭਰਾਵਾ ਹੁਣ ਮੈਂ ਮੋੜਨਾ ਵਾ ਤੇ ਕਿਤੋਂ ਇਕੱਠਾ ਨਹੀਂ ਹੁੰਦਾ ਪਿਆ, ਹੁਣ ਮੈਂ ਦੱਸ ਕੀ ਕਰਾਂ?
ਮੇਰੇ ਕੋਲ ਇੱਕ ਸਕੀਮ ਆ।
ਕੀ?
ਉਹ ਵੇ ਤੇਰਾ ਬਾਪੂ ਪਿਆ।
ਲੈ ਬਾਪੂ ਹੁਣ ਕਿਵੇਂ ਯਾਰ 10 ਲੱਖ ਰੁਪਈਆ ਇਕੱਠਾ ਕਰ ਲੂਗਾ?
ਉਹ ਤੇਰੇ ਬਾਪੂ ਨੇ ਕਿਹਾ ਤਾਂ ਸੀ ਵੀ ਉਹਨੇ ਬੀਮਾ ਕਰਾਇਆ 80 ਲੱਖ ਦਾ।
ਉਹ ਯਾਰ, ਬਾਪੂ ਨੂੰ ਜੇ ਕੁਛ ਹੋਊਗਾ ਫੇਰ ਹੀ ਮਿਲੂਗਾ ਉਹ ਤਾਂ, ਐਂ ਕਿਵੇਂ ਮਿਲ ਜੂ?
ਉਹ ਜਾ ਯਾਰ, ਤੂੰ ਤਾਂ ਜੱਬਲ ਦਾ ਜੱਬਲ ਹੀ ਰਹੇਂਗਾ।
ਕੀ ਮਤਲਬ ਹੈ ਤੇਰਾ?
ਉਹ ਯਾਰ, ਤੇਰੇ ਬਾਪੂ ਨੂੰ ਟੰਗ ਦਿੰਦੇ ਆ।
ਉਹ ਕੀ ਗੱਲਾਂ ਕਰੀ ਜਾਂਦਾ ਤੂੰ?
ਉਹ ਜਾ ਯਾਰ, ਤੂੰ ਜੱਬਲ ਦਾ ਜੱਬਲ ਹੀ ਰਹੇਂਗਾ। ਤੇਰੇ ਬਾਪੂ ਨੇ ਖਾ ਹੰਢਾ ਲਈ ਹੁਣ, ਹੁਣ ਉਹਨੇ ਕੀ ਲੁੱਡੀਆਂ ਪਾਉਣੀਆਂ ਵਾ?
ਨਹੀਂ ਨਹੀਂ ਯਾਰ, ਮੈਥੋਂ ਨਹੀਂ ਹੋਣਾ ਭਰਾਵਾ।
ਚੰਗਾ ਫਿਰ ਲੈ ਲਈਂ ਜੀਹਤੋਂ 10 ਲੱਖ ਰੁਪਈਆ ਲੈਣਾ ਵਾ।
ਨਹੀਂ ਨਹੀਂ, ਚੰਗਾ ਚੰਗਾ, ਦੱਸ ਕੀ ਕਰਨਾ ਵਾ?
ਚੱਲ ਐਂ ਕਰਦੇ ਆ।
ਚੱਲ ਯਾਰ, ਕੋਈ ਪੰਗਾ ਨਾ ਪੈ ਜੇ ਯਾਰ।
ਚੱਲ ਚੱਲ ਚੱਲ।
ਉਹ ਤੇਰੇ, ਓਏ ਆ ਜਾ, ਆ ਜਾ, ਆ ਜਾ। ਲੱਭ ਦੇ।
ਹਾਏ, ਮੇਰੇ ਜਵਾਕ ਦੇਖ ਲੈ ਕਿੰਨਾ ਕਰਦੇ ਮੇਰੇ ਪੁੱਤ। ਹੈਂ, ਮੇਰੀਆਂ ਲੱਤਾਂ ਨੱਪੀ ਜਾਂਦੇ ਵਿਚਾਰੇ। ਉਹ ਮੈਂ ਵਧੀਆ ਕੀਤਾ ਬੀਮਾ ਕਰਾਇਆ। ਉਹ ਪੁੱਤ, ਉਰੇ ਨੂੰ ਨੱਪਿਆ।
ਉਹ ਬਾਪੂ ਭੱਜ ਲਾ ਓਏ।
ਮੈਂ ਕਿਤੇ ਲੱਤਾਂ ਨੱਪੀ ਜਾਂਦੇ। ਚੱਲ ਬਾਪੂ।